ਇਹ ਮਾਨਯੋਗ DGP Sahib, Special DG Law and Order ਦੀਆਂ ਹਦਾਇਤਾਂ ਮੁਤਾਬਕ ਪਹਿਲਾਂ ਵੀ ਜਿਹੜੇ ਹੈਗੇ ਨੇ ਇਹ ਆਪਰੇਸ਼ਨ ਸੀਲ ਜਿਹੜੇ ਹੈਗੇ ਨੇ ਚੱਲ ਰਹੇ ਨੇ, ਉਹਨਾਂ ਦੀ ਕੜੀ 'ਚ ਅੱਜ ਇਹ ਛੇਵਾਂ ਜਿਹੜਾ ਆਪਰੇਸ਼ਨ ਸੀਲ ਚੱਲ ਰਿਹਾ, ਜਿਹਦੇ ਵਿੱਚ ਬਾਹਰਲੀ ਸਟੇਟ ਤੋਂ ਆਉਂਦੇ ਵਹੀਕਲ ਦੀ ਚੈਕਿੰਗ, ਇਲੀਗਲ ਜਿਹੜੀ ਹੈਗੀ ਆ ਸ਼ਰਾਬ ਵਗੈਰਾ ਹੈਗੀ ਆ ਉਹਦੇ ਸੰਬੰਧੀ ਚੈਕਿੰਗ, ਸ਼ੱਕੀ ਪੁਰਸ਼ਾਂ ਸੰਬੰਧੀ ਚੈਕਿੰਗ ਉਹ ਕੀਤੀ ਜਾ ਰਹੀ ਹੈ। ਲੋਕ ਸਭਾ ਚੋਣਾਂ ਦੇ ਰਿਗਾਰਡਿੰਗ ਜਿਹੜਾ ਹੈਗਾ ਪਹਿਲਾਂ ਹੀ ਇੰਟਰਸਟੇਟ ਨਾਕੇ ਆਲਰੇਡੀ ਜਿਹੜੇ ਹੈਗੇ ਨੇ ਚੱਲ ਰਹੇ ਨੇ ਇਸ ਜ਼ਿਲ੍ਹੇ ਦੇ ਵਿੱਚ, ਤੇ ਉਸੇ ਹੀ ਕੜੀ ਦੇ ਵਿੱਚ ਜਿਹੜੇ ਹੈਗੀ ਅੱਜ ਸਪੈਸ਼ਲ ਨਾਕਾਬੰਦੀ 8 ਤੋਂ 2 ਜਿਹੜੀ ਹੈਗੀ ਆ ਇੰਟਰਸਟੇਟ ਨਾਕਾਬੰਦੀ ਕੀਤੀ ਗਈ ਹੈ, ਜਿੱਥੇ ਸਪੈਸ਼ਲ ਚੈਕਿੰਗ ਹੋ ਰਹੀ ਹੈ ਇਹ ਚੋਣਾਂ ਦੇ ਸੰਬੰਧ ਵਿੱਚ ਵੀ ਤੇ ਆਪਰੇਸ਼ਨ ਸਬੀਲ ਦੇ ਸੰਬੰਧ ਵਿੱਚ ਵੀ। ਤੇ ਸ਼ੱਕੀ ਪੁਰਸ਼ਾਂ ਦੀ ਜਿਹੜੀ ਹੈਗੀ ਹੈ ਚੈਕਿੰਗ ਉਹ ਪਾਇਸ ਦੇ ਥਰੂ ਕੀਤੀ ਜਾ ਰਹੀ ਹੈ, ਤੇ ਜੇ ਵਹੀਕਲਸ ਦੀ ਚੈਕਿੰਗ ਜਿਹੜੀ ਹੈਗੀ ਹੈ ਵਾਹਨ ਐਪ ਦੇ ਥਰੂ ਕੀਤੀ ਜਾ ਰਹੀ ਹੈ। ਪਹਿਲਾਂ ਪੰਜ ਆਪਰੇਸ਼ਨ ਚੱਲ ਚੁੱਕੇ ਨੇ ਤੇ ਉਹਨਾਂ 'ਚ ਰਿਕਵਰੀ ਹੋਈ ਹੈ। ਬਾਹਰਲੀ ਸਟੇਟ ਤੋਂ ਜਿਹੜੇ ਕੋਈ ਆਉਂਦੇ ਨੇ ਵਹੀਕਲ ਚੈੱਕ ਕਰਦੇ ਆ, ਤਾਂ ਇਸ ਤਰ੍ਹਾਂ ਅੱਜ 2 ਵਜੇ ਤੱਕ ਹੈਗੀ ਆ, ਤਾਂ ਦੇਖਦੇ ਹਾਂ, ਅੱਜ ਚੈਕਿੰਗ ਚੱਲ ਰਹੀ ਹੈ। ਇਹ ਮਾਨਯੋਗ DGP Sahib, Special DG Law and Order ਦੀਆਂ ਹਦਾਇਤਾਂ ਮੁਤਾਬਕ ਪਹਿਲਾਂ ਵੀ ਜਿਹੜੇ ਹੈਗੇ ਨੇ ਇਹ ਆਪਰੇਸ਼ਨ ਸੀਲ ਜਿਹੜੇ ਹੈਗੇ ਨੇ ਚੱਲ ਰਹੇ ਨੇ, ਉਹਨਾਂ ਦੀ ਕੜੀ 'ਚ ਅੱਜ ਇਹ ਛੇਵਾਂ ਜਿਹੜਾ ਆਪਰੇਸ਼ਨ ਸੀਲ ਚੱਲ ਰਿਹਾ, ਜਿਹਦੇ ਵਿੱਚ ਬਾਹਰਲੀ ਸਟੇਟ ਤੋਂ ਆਉਂਦੇ ਵਹੀਕਲ ਦੀ ਚੈਕਿੰਗ, ਇਲੀਗਲ ਜਿਹੜੀ ਹੈਗੀ ਆ ਸ਼ਰਾਬ ਵਗੈਰਾ ਹੈਗੀ ਆ ਉਹਦੇ ਸੰਬੰਧੀ ਚੈਕਿੰਗ, ਸ਼ੱਕੀ ਪੁਰਸ਼ਾਂ ਸੰਬੰਧੀ ਚੈਕਿੰਗ ਉਹ ਕੀਤੀ ਜਾ ਰਹੀ ਹੈ। ਲੋਕ ਸਭਾ ਚੋਣਾਂ ਦੇ ਰਿਗਾਰਡਿੰਗ ਜਿਹੜਾ ਹੈਗਾ ਪਹਿਲਾਂ ਹੀ ਇੰਟਰਸਟੇਟ ਨਾਕੇ ਆਲਰੇਡੀ ਜਿਹੜੇ ਹੈਗੇ ਨੇ ਚੱਲ ਰਹੇ ਨੇ ਇਸ ਜ਼ਿਲ੍ਹੇ ਦੇ ਵਿੱਚ, ਤੇ ਉਸੇ ਹੀ ਕੜੀ ਦੇ ਵਿੱਚ ਜਿਹੜੇ ਹੈਗੀ ਅੱਜ ਸਪੈਸ਼ਲ ਨਾਕਾਬੰਦੀ 8 ਤੋਂ 2 ਜਿਹੜੀ ਹੈਗੀ ਆ ਇੰਟਰਸਟੇਟ ਨਾਕਾਬੰਦੀ ਕੀਤੀ ਗਈ ਹੈ, ਜਿੱਥੇ ਸਪੈਸ਼ਲ ਚੈਕਿੰਗ ਹੋ ਰਹੀ ਹੈ ਇਹ ਚੋਣਾਂ ਦੇ ਸੰਬੰਧ ਵਿੱਚ ਵੀ ਤੇ ਆਪਰੇਸ਼ਨ ਸਬੀਲ ਦੇ ਸੰਬੰਧ ਵਿੱਚ ਵੀ। ਤੇ ਸ਼ੱਕੀ ਪੁਰਸ਼ਾਂ ਦੀ ਜਿਹੜੀ ਹੈਗੀ ਹੈ ਚੈਕਿੰਗ ਉਹ ਪਾਇਸ ਦੇ ਥਰੂ ਕੀਤੀ ਜਾ ਰਹੀ ਹੈ, ਤੇ ਜੇ ਵਹੀਕਲਸ ਦੀ ਚੈਕਿੰਗ ਜਿਹੜੀ ਹੈਗੀ ਹੈ ਵਾਹਨ ਐਪ ਦੇ ਥਰੂ ਕੀਤੀ ਜਾ ਰਹੀ ਹੈ। ਪਹਿਲਾਂ ਪੰਜ ਆਪਰੇਸ਼ਨ ਚੱਲ ਚੁੱਕੇ ਨੇ ਤੇ ਉਹਨਾਂ 'ਚ ਰਿਕਵਰੀ ਹੋਈ ਹੈ। ਬਾਹਰਲੀ ਸਟੇਟ ਤੋਂ ਜਿਹੜੇ ਕੋਈ ਆਉਂਦੇ ਨੇ ਵਹੀਕਲ ਚੈੱਕ ਕਰਦੇ ਆ, ਤਾਂ ਇਸ ਤਰ੍ਹਾਂ ਅੱਜ 2 ਵਜੇ ਤੱਕ ਹੈਗੀ ਆ, ਤਾਂ ਦੇਖਦੇ ਹਾਂ, ਅੱਜ ਚੈਕਿੰਗ ਚੱਲ ਰਹੀ ਹੈ। ਇਹ ਮਾਨਯੋਗ DGP Sahib, Special DG Law and Order ਦੀਆਂ ਹਦਾਇਤਾਂ ਮੁਤਾਬਕ ਪਹਿਲਾਂ ਵੀ ਜਿਹੜੇ ਹੈਗੇ ਨੇ ਇਹ ਆਪਰੇਸ਼ਨ ਸੀਲ ਜਿਹੜੇ ਹੈਗੇ ਨੇ ਚੱਲ ਰਹੇ ਨੇ, ਉਹਨਾਂ ਦੀ ਕੜੀ 'ਚ ਅੱਜ ਇਹ ਛੇਵਾਂ ਜਿਹੜਾ ਆਪਰੇਸ਼ਨ ਸੀਲ ਚੱਲ ਰਿਹਾ, ਜਿਹਦੇ ਵਿੱਚ ਬਾਹਰਲੀ ਸਟੇਟ ਤੋਂ ਆਉਂਦੇ ਵਹੀਕਲ ਦੀ ਚੈਕਿੰਗ, ਇਲੀਗਲ ਜਿਹੜੀ ਹੈਗੀ ਆ ਸ਼ਰਾਬ ਵਗੈਰਾ ਹੈਗੀ ਆ ਉਹਦੇ ਸੰਬੰਧੀ ਚੈਕਿੰਗ, ਸ਼ੱਕੀ ਪੁਰਸ਼ਾਂ ਸੰਬੰਧੀ ਚੈਕਿੰਗ ਉਹ ਕੀਤੀ ਜਾ ਰਹੀ ਹੈ।